ਹਾਕੀ ਖੇਡਦਾ ਹੈ। ਕਿਹੜਾ ਪਿੰਡ ਦਾ? ਬੱਜੂ ਮਾ। ਕਿੰਨੀ ਕਲਾਸ? ਕਲਾਸ 1। ਆ ਕਿੱਥੇ ਪਹੁੰਚੀ ਹੋ? ਕੀ ਕਰਨ ਚੰਦੇ ਹਾਕੀ ਟਿਕ ਲਾਇਆ। ਹਾਕੀ ਖੇਡਣੀ ਵਧੀਆ ਸੈਟ ਲਈ। ਹਾਕੀ ਖੇਡਣਾ ਜ਼ਰੂਰੀ ਹੁੰਦਾ। ਕੋਈ ਸਿਵਾਤਾ। ਸਕੂਲ ਦੇ ਵਿੱਚ ਹੋਰ ਵੀ ਖੇਡਾਂ ਕਰਾਈ ਜਾਂਦੇ ਨਾਲ ਵਿੱਚ। ਹਾਂਜੀ ਖਲਾਈਆਂ ਕਰਦੇ। ਜ਼ਰੂਰੀ ਆ ਅੱਜਕੱਲ ਖੇਡਾਂ ਫਿੱਟ ਨਹੀਂ ਆ। ਹਾਂਜੀ ਜ਼ਰੂਰੀ। ਤੇ ਕੀ ਸੁਪਨਾ ਕੀ ਅੱਗੇ ਜਾ ਕੇ ਹਾਕੀ ਦੇ ਵਿੱਚ ਕਿੰਨਾ ਕਰਕੇ ਜਾਣਾ? ਜਾਣਾ ਚਾਹੁੰਦੇ ਵਧੀਆ। ਚਲੋ ਜਿਰੋ ਹਾਕੀ ਜਿਹੜੇ। 8 ਮਹੀਨੇ ਹੋ ਗਏ। 8 ਮਹੀਨੇ। ਹਾਂਜੀ ਅੱਜ ਕਿਹੜਾ ਮੈਚ ਹੈ? ਫਾਈਨਲ। ਫਾਈਨਲ ਮੈਚ। ਭਾਈ ਟੀਮ ਦਾ ਰੂਪ ਵਧੀਆ ਹਾਂਜੀ ਵਧੀਆ ਟੀਮਾਂ ਕਿਹੜੇ ਸਕੂਟ ਪਰਦੇ ਸਖੋ ਪਰ ਕਿ ਉਮੀਦਾਂ ਨੇ ਕਿ ਅੱਜ ਤੁਸੀਂ ਮੈਚ ਜਿੱਤਿਆ ਜਾਣਾ ਹਾਂਜੀ ਜਿੱਤ ਕੇ ਜਾਣਾ ਮੇਰੇ ਤੇ ਬਹੁਤ ਹੈ ਹਾਂਜੀ ਕਿੰਨੀ ਕਿ ਮਿਹਨਤ ਕੀਤੀ ਬਹੁਤ ਮਿਹਨਤ ਕਰ ਮਨੀ ਗੇਲ ਮੇਰਾ ਨਾਮ ਹੈ ਜੀ ਮੈਂ ਤਰ ਤਰ ਹਲਕੇ ਤੋਂ ਬਿਲੋਂਗ ਕਰਦਾ ਹਾਂ ਸਮਸ਼ੇਰ ਸਿੰਘ ਜੀ ਸਾਡੇ ਵੱਡੇ ਬ੍ਰਦਰ ਨੇ ਹੀ ਇਸ ਫਰੋਮ ਯੂ ਐਸ اے ਇਨਦੇ ਦੋਲੇ ਦਿੱਤੇ ਟੂਰਨਾਮੈਂਟ ਕਾਫੀ ਗ੍ਰੀਮ 8 9 ਪਿੰਡਾਂ ਦੀ ਟੀਮ ਹੈ ਜਿਹੜੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਕਿਹੜੇ ਕਿਹੜਾ ਕਰਾਇਆ ਜਾ ਰਿਹਾ ਹੈ ਏ ਕੋਡਲੀ ਬਿਲਕੁਲ ਇਹ ਕੋਡਲੀ ਚ ਹੁਣਾ ਕੋਡਲੀ ਬੈਂਚ ਤੇ ਅਸੀਂ ਇਹਨਾਂ ਦੇ ਕੋਲ ਆਏ ਸੀਗੇ ਤੇ ਵੇਖਿਆ ਇੱਥੇ ਕਾਫੀ ਇਹਨਾਂ ਨਾਲ ਵੀ ਮੇਰੀ ਗੱਲ ਚੱਲ ਰਹੀ ਸੀ ਕਿ ਵੀ ਨਸ਼ਿਆ ਤੋਂ ਆਪਾਂ ਪਾਸੇ ਕਰਕੇ ਯੂਥ ਨੂੰ ਆਪਾਂ ਹਾਕੀ ਪਿੱਛੇ ਤੇ ਕ੍ਰਿਕਟ ਪਿੱਛੇ ਲਗਾਇਆ ਜਾਵੇ ਤੇ ਅਸੀਂ ਅਹੀਂ ਸਲਾਹਕਾਰ ਹੀ ਰਹੇ ਸੀਗੇ ਕਾਫੀ ਇੱਥੇ ਮਤਲਬ ਬਹੁਤ ਗਰਾਊਂਡ ਦੀ ਬਹੁਤ ਕਮੀ ਆ ਠੀਕ ਹੈ ਬੱਚਿਆਂ ਨੂੰ ਬਹੁਤ ਸਪੋਰਟਸ ਦੇ ਪਿੱਛੇ ਕਾਫੀ ਹਾਕੀਜ਼ ਕਲਸ ਕੋਈ ਵੀ ਜਿਹੜੀ ਇਨਸਟਰੂਮੈਂਟ ਨਹੀਂ ਇਹਨਾਂ ਨੂੰ ਪ੍ਰੋਵਾਈਡ ਕਰ ਰਹੀ ਸਰਕਾਰ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਬਲਬੂਤੇ ਤੇ ਜਿੰਨਾ ਵੀ ਸਹਿਯੋਗ ਹੋ ਸਕੇਆ ਸਰਕਾਰ ਤੋਂ ਅਲੱਗ ਹੋ ਕੇ ਵੀ ਜੋ ਸਾਡੇ ਕੋਲ ਬੰਦਾ ਹੋਏਗਾ ਅਸੀਂ ਇਹਨਾਂ ਦੀ ਮਦਦ ਕਰਾਂਗੇ ਕਿੰਨੀਆਂ ਕਿ ਟੀਮਾਂ ਅੱਜ ਕਿੰਨੀਆਂ ਇੱਥੇ ਕਰੀਬ 7 ਤੋਂ 8 ਪਿੰਡਾਂ ਦੀ ਟੀਮ ਪਹੁੰਚੀ ਹੋਈ ਹੈ ਅੱਜ ਫਾਈਨਲ ਮੈਚ ਹੈ ਤੇ ਕੀ ਕੀ ਨਾਮ ਰੱਖੇਗੇ ਨਾ ਨਾਮ ਇਹਦੇ ਵਿੱਚ ਕੁਝ ਫਰਸਟ ਵਿਨਰ ਨੂੰ ਮਿਲੇਗਾ ਤੇ ਸੈਕੰਡ ਵਿਨਰ ਨੂੰ ਮਿਲੇਗਾ ਜੋ ਨਾਮ ਹਾਂਜੀ ਸਰ ਅੱਜ ਇਹ ਪਿੰਡ 'ਚ ਜੋ ਹਾਕੀ ਮੁਕਾਬਲਾ ਕਰਵਾਇਆ ਜਾ ਰਿਹਾ ਹੈ ਕੀ ਕੁਝ ਕਹਿਣਾ ਚਾਹੋਗੇ ਇਸ ਬਾਰੇ? ਲੱਭ ਤਾਂ ਪਹਿਲਾਂ ਜੀ ਮੈਂ ਆਪਣੇ ਇੰਟਰੋਡਕਸ਼ਨ ਦੇ ਦਾਂ ਸਾਰੇ ਸਰੋਤਿਆਂ ਨੂੰ ਕਿ ਮੈਂ ਬ੍ਰਿਗੇਡੀਅਰ ਹਰਚਰਨ ਸਿੰਘ ਹਾਕੀ 올ਿਪੀਅਨ ਅਰਜੁਨਾ ਵਾਰਡ ਵਿਸ਼ੇਸ਼ ਸੇਵਾ ਮੈडल ਮਹਾਰਾਜਾ ਰਣਜੀਤ ਸਿੰਘ ਵਾਰਡੀ ਵਰਲਡ ਕੱਪ ਵਿਨਰ ਹਾਂ। ਔਰ ਅੱਜ ਮੈਨੂੰ ਪਿੰਡ ਕੋਟਲੇ ਢੋਲੇ ਸ਼ਾ ਜਿੱਤੇ ਕੇ ਪੀਰ ਬਾਬਾ ਢੋਲੇ ਸ਼ਾ ਜੀ ਦੇ ਨਾਮ ਦੇ ਉੱਤੇ ਛੇਵਾਂ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਔਰ ਇਤੇ ਇਸ ਗਰਾਉਂਡ ਦੇ ਵਿੱਚ ਆ ਕੇ ਇਸ ਪਿੰਡ ਦੇ ਵਿੱਚ ਆ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਮੈਂ ਵੀ ਇਸੇ ਹੀ ਇਲਾਕੇ ਦਾ ਜੰਮਪਲ ਹਾਂ ਮੇਰਾ ਪਿੱਛੇ ਪਿੰਡ ਮਰੜ ਹੈ ਔਰ ਮੈਂ ਖਾਸ ਆਪਣਾ ਔਸਟ੍ਰੇਲੀਆ ਦਾ ਖਾਲਸਾ ਸਕੂਲ شیخਪੁਰਾ ਜੋ ਕਿ ਹੁਣ ਚੀਨੇ সেকেন্ডਰੀ گورਨਮੈਂਟ ਸਕੂਲ ਹੈ ਉੱਥੋਂ ਦਾ ਵਿਦਿਆਰਥੀ ਰਿਹਾ ਹਾਂ ਔਰ ਐਸਵੇੜੇ ਮੇਰੇ ਕਬੇ ਪਾਸੇ ਮੇਰੀ ਜ਼ਿੰਦਗੀ ਦੇ ਪਹਿਲੇ ਕਪਤਾਨ ਜਿਹਨਾਂ ਦੀ ਕਪਤਾਨੀ ਥੱਲੇ ਮੈਂ ਖੇਡਿਆ ਸੀ ਔਰ ਕਿ ਸ਼ੁਰੂ ਕੀਤੀ 7ਵੀਂ ਜਮਾਤ ਪੜ੍ਹਿਆ ਹੋਇਆ ਹਾਂ ਸੁਦਾ ਨਿਰਭਉ ਸਿੰਘ ਜੀ ਬਲ ਪਿੰਡ شیخਪੁਰਾ ਤੋਂ ਉਹ ਵੀ ਮੇਰੇ ਨਾਲ ਮੌਜੂਦ ਨੇ ਮੇਰੇ ਸੱਜੇ ਪਾਸੇ ਅਮਨ ਸ਼ਰਮਾ ਜੀ ਜੋ ਕਿ ਪਾਕਰਪੁਰਾ ਨੂੰ ਬਿਲੋਂਗ ਕਰਦੇ ਨੇ ਔਰ ਅਸਲੇ ਅੰਤਰਰਾਸ਼ਟਰੀ ਹਾਕੀ ਅੰਪਾਇਰ ਨੇ ਔਰ ਸਾਰੇ ਪਿੰਡ ਦੇ ਸਜਣਾ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ ਪਟਿਆਲਾ ਨੂੰ ਖੇਡ ਜਾਨਾ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਔਰ ਮੈਨੂੰ ਆਪਣਾ ਬਚਪਨ ਯਾਦ ਆ ਰਿਹਾ ਹੈ ਕਿ ਅਸੀਂ ਕਿਸ ਤਰ੍ਹਾਂ ਹਾਕੀਆਂ ਸਾਈਕਲਾਂ ਦੇ ਢੰਗ ਕੇ ਜਾਂ ਮੋੜਿਆਂ ਦੇ ਰੱਖ ਕੇ ਪਿੰਡੇ ਪਿੰਡ ਜਾਂਦੇ ਸੀ ਖੇਡਦੇ ਸੀ ਔਰ ਉਹੀ ਸੀਨ ਮੇਰੀ ਅੱਖਾਂ ਦੇ ਸਾਹਮਣੇ ਮੇਰੇ ਦਿਵਾਗ ਦੇ ਵਿੱਚ ਅਸਲੇ ਘੁੰਮ ਰਿਹਾ ਹੈ ਔਰ এবਾ ਕੁਛ ਹੀ ਨਹੀਂ ਗੱਲ ਆਇਆ ਕਿ ਪਿੰਡ ਢੋਲੇ ਸ਼ਾਹ ਦੀ ਸਾਰੀ ਸੰਗਤ ਨੇ ਰਲ ਕੇ ਸਦਾ ਚਮਸ਼ੀਰ ਸਿੰਘ ਜੀ ਜੋ ਕਿ ਖੁਦ ਇੰਟਰਨੈਸ਼ਨਲ ਹਾਕੀ ਪਲੇਅਰ ਨੇ ਯੂ ਐਸ اے ਬੇਸ ਨੇ ਉਹਨਾਂ ਦੇ ਇੱਕ ਸੱਦੇ ਦੇ ਉੱਤੇ ਮੈਂ ਇੱਥੇ ਪਹੁੰਚਿਆ ਹਾਂ ਔਰ ਮੈਨੂੰ ਬਹੁਤ ਖੁਸ਼ੀ ਹੈ ਔਰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਸ ਤਰ੍ਹਾਂ ਮੈਂ ਬਚਪਨ ਦੇ ਵਿੱਚ ਇਨਾ ਗਰਾਊਂਡਾਂ 'ਚ ਖੇਡ ਕੇ ਪੂਰੀ ਵਰਲਡ ਲੈਵਲ ਦੇ ਉੱਤੇ ਆਪਣਾ ਨਾਮ ਕਮਾਇਆ ਹੈ ਜਿੰਨ ਕੀ ਛੁਲਾੰਗਾ ਮਾਰੀਆਂ ਨੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਸ ਟੂਰਨਾਮੈਂਟ ਦੇ ਵਿੱਚ ਜੋ ਵੀ ਬੱਚੇ ਆ ਸੋੜੇ ਖੇਡ ਰਹੇ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਾਮਯਾਬੀ ਦੇ ਨਾਲ ਇਲਾਕੇ ਦਾ ਔਰ ਦੇਸ਼ ਦਾ ਨਾਮ ਰੋਸ਼ਨ ਕਰ ਦੰਗੇ ਔਰ ਹਾਕੀ ਦੀ ਗੇਮ ਨੂੰ ਜੋ ਹੈ ਬੁਲੰਦੀਆਂ ਤੱਕ ਪਹੁੰਚਾਉਣਗੇ ਜਦੋਂ ਜਦੋਂ ਤੁਸੀਂ ਹਾਕੀ ਖੇਡਦੇ ਸੀ ਉਦੋਂ ਇੰਡੀਆ ਨੇ 골ਡ ਮੈਡਲ ਇਤਿਹਾਸਿਕ ਉਸ ਤੋਂ ਬਾਅਦ ਹਜੇ ਤੱਕ ਇੰਡੀਆ ਨੂੰ ਮੌਕਾ ਨਹੀਂ ਮਿਲ ਪਾਇਆ ਕਿ ਲੱਗਦਾ ਹੈ ਕਿ ਹੁਣ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦੀ ਹਾਕੀ ਟੀਮ ਬਣਦੀ ਜਾ ਰਹੀ ਹੈ ਨੈਸ਼ਨਲ ਦੀ ਜਾਂ ਜਿਸ ਤਰੀਕੇ ਯੂਥ ਦੇ ਵਿੱਚ ਹੋਗਾ ਰ ਹੈ ਕਿ ਲੱਗਦਾ ਹੈ ਕਿ ਹੁਣ 골ਡ ਮੈਡਲ ਤੱਕ ਪਹੁੰਚੇਗਾ ਮੈਂ ਦੱਸਣਾ ਚਾਹਾਂਗਾ ਕਿ ਮੈਂ ਤਕਰੀਬਨ 10 ਸਾਲ ਹਿੰਦੁਸਤਾਨ ਦੀ ਟੀਮ ਖੇਡਿਆ ਹਾਂ ਜਿਹਦੇ ਵਿੱਚ ਤਿੰਨ ਏਸ਼ੀਅਨ ਗੇਮਸ 10 वर्ल्ड कप और दो ओलंपिक और पहले वर्ल्ड कप ਦੇ ਵਿੱਚੋਂ ਅਸੀਂ ব্রੌਨ ਮੈਡਲ ਜਿੱਤੇ ਸੀ ਦੂਸਰੇ वर्ल्ड कप ਤੋਂ ਸਿਲਵਰ ਮੈਡਲ ਜਿੱਤੇ ਸੀ ਤੇ ਤੀਸਰੇ ਤੀਸਰੇ वर्ल्ड कप ਵਿੱਚੋਂ ਅਸੀਂ 골ਡ ਮੈਡਲ ਜਿੱਤਿਆ ਸੀ ਔਰ ਸੈਮੀ ਫਾਈਨਲ ਦੇ ਵਿੱਚ ਐਕਸਟਰਾ ਟਾਈਮ 'ਚ 골ਡ ਟਨ ਦਾ ਇਹ ਅਸੀਂ ਭਾਗਿਆ ਸੀ ਔਰ ਮੈਨੂ ਮਿਲਿਆ ਸੀ ਫਿਰ ਪਾਕਿਸਤਾਨ 'ਚ ਪਹੁੰਚੇ ਫਾਈਨਲ ਦੇ ਪਾਕਿਸਤਾਨ ਦੇ ਅਗੇਂਸਟ ਔਰ ਪਾਕਿਸਤਾਨ ਨੂੰ ਹਰਾ ਕੇ ਜੋ ਅਸੀਂ वर्ल्ड कप ਜਿੱਤਿਆ ਸੀ ਆ ਜੇ 50 ਸਾਲ ਹੋਣ ਵਾਲੇ ਨੇ ਉਸ ਜਿੱਤ ਨੂੰ ਜੋ ਕਿ 15 ਮਾਰਚ ਨੂੰ ਆਉਣ ਵਾਲੀ 15 ਮਾਰਚ ਨੂੰ ਹੋ ਰਹੀ ਹੈ ਨੇ ਔਰ ਇਸ ਅਵਸਰਤੇ ਹਤੇ ਸਾਨੂੰ ਪੰਜਾਬ ਗਵਰਨਮੈਂਟ ਉੜੀਸਾ ਗਵਰਨਮੈਂਟ ਛਤੀਸਗੜ ਗਵਰਨਮੈਂਟ ਔਰ ਹਾਕੀ ਇੰਡੀਆ ਜਿਹੜੀ ਆ ਉਸਨੂੰ ਮਾਨ ਕਰਨ ਜਾ ਰਹੀ ਹੈ ਆ ਆਸਟ੍ਰੇਲੀਆ ਦੇ 16 ਪਲੇਅਰਾਂ ਵਿੱਚੋਂ ਪੰਜ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਗਏ ਨੇ 11 ਪਲੇਅਰ ਅਸੀਂ ਠੀਕ ਠਾਕ ਹੈ ਅਜੇ ਤੱਕ ਔਰ ਸਾਰੇ ਉਹਨਾਂ ਸੇ ਇਕੱਠੇ ਹੋਣ ਜਾ ਰਹੇ ਆ ਔਰ ਇਹ ਜਿਹੜੀ 골ਡਨ ਜੁਬਲੀ ਸੈਲੀਬ੍ਰੇਸ਼ਨ ਯਾ ਉਹ ਹੋਣ ਜਾ ਰਹੀ ਹੈ ਜਿਤੋਂ ਤੱਕ ਹਾਕੀ ਦੇ ਦੁਬਾਰਾ ਵਰਲਡ ਕੱਪ ਦਿੱੰਗਾ ਸਵਾਲ ਹੈ ਜਿਹੜਾ ਕਿ ਤੁਸੀਂ ਪੁੱਛਿਆ ਹੈ ਮੈਂ ਦੱਸਣਾ ਚਾਹੁੰਦਾ ਹਾਂ ਕਿ ਵਿਕਟੋਤਾ ਸਾਡੀ ਹਾਕੀ ਬਹੁਤ ਥੱਲੇ ਜਾ ਚੁੱਕੀ ਸੀ ਲੇਕਿਨ ਸਪੈਸ਼ਲੀ 오ਡੀਸ਼ਾ ਗਵਰਨਮੈਂਟ ਦੀ ਸਪੌਂਸਰਸ਼ਿਪ ਕਰਕੇ ਮਿਸਟਰ ਨਵੀਨ ਪਟਨਾਇਕ ਉਹਦੇ ਮੁੱਖ ਮੰਤਰੀ ਸਾਹ ਕੋ ਕੋਈ ਵੀ ਹਾਕੀ ਦੇ ਪਲੇਅ ੂਨ ਸਕੂਲ ਦੇ ਵਿੱਚ ਖੇਡਦੇ ਹੋયા ਪੜਦੇ ਹੋયા ਉਹ ਗੋਲ ਕੀਪਰ ਖੇਡਦੇ ਸੀ ਉਹਨਾਂ ਨੇ ਸ਼ੌਕ ਸੀ ਉਹਨਾਂ ਨੇ ਇੰਡੀਆ ਹਾਕੀ ਟੀਮ ਦੀ ਸਪੌਂਸਰਸ਼ਿਪ ਲਈ ਔਰ ਅਗਲੇ 10 ਸਾਲ ਵਾਸਤੇ ਵੀ ਜਿਹੜੀ ਹੈ 오ਡੀਸ਼ਾ ਗਵਰਨਮੈਂਟ ਹੀ ਉਹਦੀ ਮੇਨ ਸਪੌਂਸਰਸ ਹੈ ਹਾਕੀ ਇੰਡੀਆ ਗਵਰਨਮੈਂਟ ਆਫ ਇੰਡੀਆ ਸਪੋਰਟਸ ਅਥਾਰਟੀ ਆਫ ਇੰਡੀਆ ਸਾਰਿਆਂ ਨੇ ਰਲ ਕੇ ਕੰਮ ਕੀਤਾ ਕਿਉਂਕਿ ਸਰਕਾਰ ਨੂੰ ਵੀ ਪਤਾ ਹੈ ਕਿ ਅਗਰ ਕਿਸੇ ਟੀਮ ਗੇਮ ਦੇ ਵਿੱਚੋਂ ਮੈਡਲ ਆਉਣਾ ਹੈ ਤਾਂ ਹਾਕੀ ਵਿੱਚੋਂ ਹੀ ਆ ਸਕਦਾ ਹੈ ਸਾਰੀਆਂ ਕੋਸ਼ਿਸ਼ਾਂ ਹੋਈਆਂ ਔਰ ਉਹਦਾ ਹਲ ਸ਼ੁਰੂ ਪਏ ਨਿਕਲਿਆ ਕਿ ਅਸੀਂ 2021 ਦੀ ਟੋਕਿਓ 올림픽 ਬ੍ਰੋਂਜ਼ ਮੈਡਲ ਜਿੱਤਿਆ ਬੈਕ ਟੂ ਬੈਕ ਪਰਾ ਪੈਰਿਸ 올림픽 ਦੇ ਮੈਡਲ ਜਿੱਤਿਆ ਔਰ ਸਾਡੇ ਜਿਹੜੇ ਨੌਜਵਾਨ ਖਿਡਾਰੀ ਨੇ ਜਿਹਦਾ ਕਪਤਾਨ ਐਸਟਰੋ ਹਰਮਨ ਪੀਟ ਹੈ ਔਰ ਜਿਹੜੀ ਟੀਮ ਹੈ ਬਹੁਤ ਅੱਛਾ ਖੇਡ ਰਹੀ ਹੈ ਹੁਣ ਇਟ ਇਜ਼ ਅ ਬਿਗ ਫੋਰਸ ਟੂ ਬੀ ਰਿਕਾਰਡ ਵਿਦ ਐਟ ਦੀ ਵਰਲਡ ਲੈਵਲ ਔਰ ਹੁਣ ਇੰਜਨੀ ਲੱਗਦਾ ਕਿ ਸਾਡੇ ਲਈ ਕੋਈ ਨਾਮ ਉਪਨ ਹੈ ਔਰ ਮੈਂ ਸਮਝਦਾ ਕਿ ਆਉਣ ਵਾਲਾ ਵਰਲਡ ਕੱਪ ਜੋ ਅਗਲੇ ਸਾਲ ਹਾਲੈਂਡ ਔਰ ਸਪੇਨ ਤੇ ਹੋਣਾ ਹੈ ਠੀਕ 50 ਸਾਲ ਦੇ ਬਾਅਦ ਦੁਬਾਰਾ ਫਿਰ ਸਾਨੂੰ ਮੌਕਾ ਮਿਲੇ ਕਿ ਸਾਡੇ ਨੌਜਵਾਨ ਖਿਡਾਰੀ ਵਰਲਡ ਕੱਪ ਜਿੱਤੇ ਹੋਣ ਔਰ ਸਾਨੂੰ ਬਹੁਤ ਖੁਸ਼ੀ ਹੋਏਗੀ ਜਿਆਦਾਤਰ ਸਾਰੇ ਪੰਜਾਬ ਦੇ ਨੇ ਹੌਕੀ ਦੇ ਪਲੇਅਰ ਪਰ ਪੰਜਾਬ ਦੇ ਵਿੱਚ ਹੌਕੀ ਦੀਆਂ ਗਰਾਊਂਡਾਂ ਬਹੁਤ ਘੱਟ ਨੇ ਜਿਨ੍ਹਾਂ ਕਰਕੇ ਨੌਜਵਾਨਾਂ ਨੂੰ ਖਾਸਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਉਹਨਾਂ ਨੂੰ ਹੋਰ ਕਿਤੇ ਜਗ੍ਹਾ ਤੇ ਜਾ ਕੇ ਖੇਲਣਾ ਪੈਂਦਾ ਉਹ ਸਰਕਾਰਾਂ ਨੂੰ ਕੀ ਜਾਇਦਾ ਕਿ ਗਰਾਊਂਡਾਂ ਚਾਹੀਦੀਆਂ ਸਾਨੂੰ ਜ਼ਿਆਦਾ ਐਸ ਵੇਲੇ ਪੰਜਾਬ ਦੇ 10 ਪਲੇਅਰ ਇੰਡੀਆ ਟੀਮ ਵਿੱਚ ਹੈ ਰਹੇ ਨੇ ਜਿੰਨਾਂ ਵਿੱਚੋਂ 6-7 ਪਲੇਅਰ ਤਾਂ ਸਾਡੇ ਆਪਣੇ ਹਮਰਸਰ ਦੇ ਨੇ ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਪਾਕਪੁਰਾ ਦਾ ਰਾਏਜੀਤ ਸਿੰਘ ਜੋ ਹੈ ਨੌਜਵਾਨ ਖਿਡਾਰੀ ਹੈ ਲਹਿਰਕਿਆਂ ਦਾ ਜਿਹੜਾ ਕਿ ਮੋਸਟ ਪ੍ਰੋਮਿਸਿੰਗ ਪਲੇਅਰ ਹੋਣੇ ਹੀ ਜਦ ਕਿ ਹੌਸਲੀ ਇੰਡੀਆ ਲੀਗ ਖਤਮ ਹੋਈ ਹੈ ਉਹਦੇ ਵਿੱਚ ਉਹਨੂੰ ਡਿਕਲੇਅਰ ਕੀਤਾ ਗਿਆ ਹੈ ਇਸ ਤਰ੍ਹਾਂ ਹੋਰ ਵੀ ਸਾਡੇ ਇਲਾਕੇ ਤੇ ਬਹੁਤ 플레이ਰ ਨੇ ਪੰਜਾਬ ਦੇ ਬਹੁਤ ਅੱچھے ਖਿਡਾਰੀ ਨੇ ਲੇਕਿਨ ਜਿਵੇਂ ਕਿ ਤੁਸੀਂ ਸਵਾਲ ਪੁੱਛਿਆ ਗਰਾਊਂਡਾਂ ਦੀ ਕਮੀ ਹੈ ਔਰ ਇਹ ਮੈਂ ਵੀ ਮਹਿਸੂਸ ਕਰਦਾ ਹਾਂ ਔਰ ਜਿਵੇਂ ਕਿ ਮੈਂ ਆਪਣੇ ਪਿੰਡ ਦੇ ਵਿੱਚ ਕੋਸ਼ਿਸ਼ ਕਰਕੇ ਐਟਲੀਸਟ 400 ਸੋਟ ਲਵਾ ਲਿਆ ਹੈ ਔਰ ਮੈਂ ਸਮਝਦਾ ਹਾਂ ਕਿ ਘਟੋਕ ਕੜਾ ਉਮਰ ਸਾਹਿਬ ਦੇ ਜਿਲ੍ਹੇ ਵਿੱਚ ਪੰਜਾਂ ਛੇ ਗਰਾਊਂਡ ਜਿਹੜੀਆਂ ਨੇ ਹਸਪੀਟਲ ਨਹੀਂ ਹੋਣੀਆਂ ਚਾਹੀਦੀਆਂ ਨੇ ਅਗਰ ਸਰਕਾਰ ਇਸ ਬੰਨੇ ਧਿਆਨ ਦੇਵੇ ਤਾਂ ਹਾਕੀ ਦਾ ਜਿਹੜਾ ਸਥਾਨ ਰਿਹਾ ਉਹ ਜਰੂਰ ਹੋਰ ਉੱਚਾ ਹੋ ਸਕਦਾ ਹੈ